ਇਸ ਦਾ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੀ ਅੱਜ ਦਾ ਮੁੱਦਾ ਜਿਹੜਾ ਅੱਜ ਦਾ ਮੁੱਦਾ ਤਾਂ ਵੈਸੇ ਕੇਰਾਂ ਤੱਕ ਟਿੱਗ ਗਿਆ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਚ ਇਹ ਸਰਕਾਰ ਨੇ ਲੈਂਡ ਪੋਲਿਸੀ ਲਿਆਂਦੀ ਸੀ ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ ਮੁਜ਼ਾਹਰੇ ਹੋਏ ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ ਪਾਰਸੀ ਤਾਂ ਲੋਕਾਂ ਦੇ ਦਬਾਅ ਥੱਲੇ ਆ ਕੇ ਸਰਕਾਰ ਨੇ ਉਸ ਪਾਰਸੀ ਨੂੰ ਰੱਦ ਕਰ ਦਿੱਤਾ ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੜਿਆ ਇਸ ਪਾਰਸੀ ਦੇ ਖਿਲਾਫ ਵੱਡੇ ਵੱਡੇ ਧਰਨੇ ਲੱਗੇ ਚਾਰ ਜ਼ਿਲ੍ਹਿਆਂ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਸ ਦੇਖ ਲਓ ਜਿਹੜੇ ਚਾਰੇ ਬਹੁਤ ਵੱਡੇ ਸੀ ਉਦੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਰੱਖਲੇ ਸੀਗੇ ਧਰਨੇ ਲਾਉਣੇ ਆ ਤੇ ਨਾਲ 1 ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ 1 ਸਤੰਬਰ ਤੋਂ ਅਸੀਂ ਮੋਰਚਾ ਲਾਵਾਂਗੇ ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਮੋਰਚੇ ਦੀ ਗਵਾਈ ਕਰ ਰਹੇ ਤੇ ਫਿਰ ਉਹ ਜੀ 500 ਬੰਦੇ ਦਾ ਜੱਫਾ ਰੋਜ਼ ਜਾਇ ਕਰੂਗਾ ਗ੍ਰਿਫਤ ਦੇ ਤਾਰੀ ਦੇਣ ਦੀ ਖਾਤਰ ਉਥੇ ਚੰਡੀਗੜ੍ਹ ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਨੇ ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ ਸਾਰਾ ਪੰਜਾਬ ਹੀ ਹਿਲਕੜਾ ਸੀਗਾ ਫਿਰ ਉਹ ਬਾਪਸ ਲੈ ਉਸ ਇੱਕ ਬਹੁਤ ਵੱਡੀ ਠੱਗੀ। ਵੇਖੋ ਲੈਂਡ ਪੋਲਿਸੀ ਦਾ ਮਤਲਬ ਕੀ ਹੈ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ ਨੂੰ। ਜੇ ਲੋਕ ਦੇਣਾ ਚਾਹੁੰਦੇ ਆ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ ਬਹੁਤ ਲੈਂਦੇ ਆ ਸਰਕਾਰਾਂ ਨੇ ਬੜੀਆਂ ਚੀਜ਼ਾਂ ਬਣਾਇਆਂ ਨੇ। ਚੱਲਦਾ ਰਹਿੰਦਾ ਇਹ ਲੈ ਪਾਲਿਸੀ ਦਾ ਜੇ ਰਜਮ। ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਸਾਨੂੰ ਕੀ ਇਤਰਾਜ਼? ਜੇ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ ਇਹ ਫਿਰ ਪਾਲਿਸੀ ਦਾ ਤੇ ਮੋਲੀ ਲੈ ਲੈ। ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ ਜੇ ਸਰਕਾਰ ਠੀਕ ਸਮਝਦੀ ਹੈ ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ ਉਹਨਾਂ ਨੂੰ ਪੈਸੇ ਦੇ ਦੇਣਾ, ਰਜਿਸਟਰੀਆਂ ਇਹ ਹੁਣ ਜਿਹੜੀ ਇੱਥੇ ਬੜੀ ਹੁਲਝਾਲ ਹੀ ਪਾਲਸੀ ਸੀਗੀ ਵੀ ਅਸੀਂ ਇੱਥੇ ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅੱਜ ਤੱਕ ਕਦੇ ਕੁਐਰੀ ਨਹੀਂ ਹੋਈ 45000 ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ ਕਿਤੇ ਛੋਟਾ ਨਹੀਂ ਪੰਜਾਬ ਚ ਪਹਿਲਾਂ ਹੀ ਬੜਾ ਘਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਂ ਹੁਣ ਕਰਕੇ ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ ਸਾਰੇ ਮੁਰਕ ਦਾ ਢਿੱਡ ਭਰਿਆਏ ਨੇ ਪਹਿਲਾਂ ਤਾਂ ਰਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੀ ਜਿਹੜਾ ਚੰਗਾ ਏਰੀਆ ਸਾਰਾ ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹਦੀਆਂ ਕਲੋਨੀਆਂ ਵੱਡ ਲਿਆ ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛੱਡਦੀਆਂ ਹੁੰਦੀਆਂ ਗਵਰਨਮੈਂਟਾਂ ਉਹ ਮਾੜੀ ਜ਼ਮੀਨ ਨੂੰ ਛੱਡਦੀਆਂ ਹੁੰਦੀਆਂ ਵੀ ਜ ਇਹਨਾਂ ਨੇ ਜ਼ਮੀਨਾਂ ਵੀ ਸਾਰੇ ਚੰਗੀ ਤੋਂ ਚੰਗੀ ਸਾਰੇ ਕਿਤੇ ਵੀ ਵੇਖ ਲਓ ਚੰਗੀ ਤੋਂ ਚੰਗੀ ਛਾਟੀ ਸੀ ਫਿਰ ਉਹ ਪਾਲਿਸੀ ਚ ਇੰਨਾ ਫਲਾਪ ਸੀਗਾ ਵੀ ਜਿਵੇਂ ਤੈ ਤੱਕ ਬੰਦੇ ਨੂੰ ਵੀ ਤੈਨੂੰ ਜੇ ਇੱਕ ਕਿਲਾ ਤੇਰੀ ਜ਼ਮੀਰ ਆਉ ਦੋ ਪਲਾਟ ਦੇਵਾ ਇੱਕ ਸ਼ੋਰੂਮ ਦੇਵਾ ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੇ ਉੱਥੇ ਕਲੋਨੀ ਹੋ ਜਾਏਗੀ ਤਿਆਰ ਕਲੋਨੀ ਸਾਰ ਗਿਆ ਸੁਹਣਤਾ ਉਹਦੇ ਚ ਹੋ ਜਾਣਗੀਆਂ ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲੇ ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲੇ ਤੇ ਫਿਰ ਉਹਦਾ ਸ਼ੋਰੂਮ बिकੇਗਾ ਕਿੱਥੋਂ ਉਹਦਾ ਪਲਾਟ ਵਿਕੇਗਾ ਕਿੱਥੋਂ ਜ਼ਮੀਨ ਤੇ ਗਵਰਨਮੈਂਟ ਕੱਦਿਆ ਕਰ ਲੂਗੀ ਸ਼ੋਰੂਮ ਤੇ ਪਲਾਟ ਵਿਕਣੇ ਨਹੀਂ ਉਹ ਤਾਂ ਗਿਆ ਕਿਸੇ ਪਾਸੇ ਜਾਊਗਾ ਵੀ ਨਾ ਜਾਊਗਾ ਕਿਧਰ ਨੂੰ ਹਲੇ ਇੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖ ਲੋ ਵੀ 75 ਸਾਲ ਦੇ ਲੰਘ ਗਏ 74 75 ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ 73 73 ਸਾਲ ਉੱਥੇ ਵੀ ਹਲੇ 25% 20 25% ਰੱਖਵਾ ਖਾਲੀ ਪਿਆ ਉਹ ਨੂੰ ਆ ਲੁਧਿਆਣਾ ਲੈ ਲੋ ਮਹਾਲੀ ਲੈ ਲੋ ਅਜਿਹਾ ਮਾੜੀ ਦੇ ਵਿੱਚ ਸ਼ੋਰੂਮ ਬੜਾ 에ਰਪੋਰਟ ਤਰੇ ਤੇ ਗਜਾਇਓ ਤੁਸੀਂ ਲਿਖਿਆ ਪਿਆ ਟੂ ਲੈਟਰ ਟੂ ਲੈਟਰ ਟੂ 8 ਹਰੇਕ ਤੇ ਲਿਖਿਆ ਪਿਆ ਉਹ बिक ਨਹੀਂ ਰਿਹਾ ਤੇ ਜੇ ਪਹਿਲਾਂ ਹੀ ਫਲਾਪ ਆ ਇੰਨਾ ਕੰਮ ਪੰਜਾਬ 'ਚ ਪਹਿਲਾਂ ਹੀ ਖਾਲੀ ਪਿਆ ਇਹ ਤਾਂ बिक ਨਹੀਂ ਰਿਹਾ ਤੇ ਇਹ ਹੁਣ ਇਹ ਤਾਂ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕਿਹੜਾ ਜ਼ਮੀਨ ਆਪ ਦੇ ਨਾਲ ਲੈ ਕੇ ਮੁੜ ਕੇ ਲੋਕ ਤੁਰੇ ਫਿਰਨ ਰੌਲਾ ਪਾਉਂਦੇ ਅਸੀਂ ਇਹ ਜ਼ਮੀਨ ਆਪ ਦੇ ਦਾ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ ਬੈਂਕਾਂ ਤੋਂ ਲੋਨ ਲੈ ਕੇ ਕਿਹੜੀਆਂ ਅਸੀਂ ਝੂਠ ਝਾੜ ਬੋਲਿਆ 1000 ਰੁਪਏ ਵਾਲਾ ਹੋਰ ਇਧਰ ਪੈਸੇ ਧੱਕ ਦਾਂਗੇ ਇਧਰ ਨੂੰ ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ ਚੰਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ ਸਾਰੀਆਂ ਪਾਰਟੀਆਂ ਉੱਠੀਆਂ ਪੰਜਾਬ ਦੇ ਲੋਕ ਉੱਠੇ ਕਾਲੀ ਦਲ ਨੇ ਬੂਰੇ ਹੋ ਕੇ ਸ਼ਹਿਰਸ਼ ਕੀਤਾ ਇਹਦੇ ਚ ਸਰਕਾਰ ਨੂੰ ਪਿੱਛੇ ਹਟਣਾ ਪਿਆ ਜਿਸ ਤਾਂ ਇਹਨਾਂ ਨੂੰ ਪਾਲਿਸ ਦੇ ਗਏ ਉਹ ਕਿਵੇਂ ਦੇ ਆ ਕਿਸਾਨ ਨੇ ਗੱਲ ਕਰਿਆ ਕਿ ਇਹਨੇ ਪਾਲਿਸੀ ਦਾ ਵੀ ਸਾਡਾ ਜਿਹੜਾ ਸੰਘਰਸ਼ ਹੈ ਦਾਸ ਕਰ ਸਕਿਓ ਕਿਸਾਨ ਬੋਲਦਾ ਹੈ ਗੱਲ ਕਰ ਰਿਹਾ ਹੈ ਕਿ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ ਕਿਵੇਂ ਦੇ ਨਹੀਂ ਦੇਖੋ ਕਿਸੇ ਰਾਦਰਤਾ ਉਹਨੇ ਕਰਤੀ ਹੈ ਜਿਹੜੀ ਸਹੀ ਗੱਲ ਆ ਉਹ ਨੂੰ ਆਪਾਂ ਇਧਰ ਉਧਰ ਵੀ ਨਹੀਂ ਹੋ ਸਕਦੇ ਜਿਵੇਂ ਅਸੀਂ ਇਹ ਵਿੱਚ ਕਈ ਜਗ੍ਹਾ ਵੀ ਨੇ ਵਿਸ਼ਵਾਸ ਤਾਂ ਇਹ ਸਰਕਾਰ ਤੇ ਕੋਈ ਕਰਦਾ ਨਹੀਂ ਉਹ ਵੀ ਨਹੀਂ ਉਹ ਵੀ ਕਿਉਂ ਕਰ ਨਹੀਂ ਕਰਦੇ ਪਹਿਲਾਂ ਹੋ ਤਾਂ ਨੋਟੀਫਿਕੇਸ਼ਨ ਡੀ ਨੋਟੀਫਿਕੇਸ਼ਨ ਕੈਮਰੇ ਵਿੱਚ ਵੀ ਹੋ ਗਿਆ ਪਰ ਇਹਨਾਂ ਨੂੰ ਪਤਾ ਨਹੀਂ ਕੋਈ ਹੋਰ ਟੈਗ ਨਾਲ ਲਿਆ ਆਪਾਂ ਮੰਨ ਲਵੀਏ ਤਾਂ ਇਹਨਾਂ ਨੇ ਬਵਸ ਕਰਤੀ ਜਿਹੜੀ ਸੀਗੀ ਹੁੰਣ ਵਾਲੀ ਤੇ ਕੋਈ ਦੋ ਅੱਖਰ ਹੋਰ ਲੈ ਕੇ ਵਿਗਟਡ ਟੈਗ ਨਾਲ ਹੋਰ ਲਿਆ ਤਾਲੂਕੀ ਡਰਦੇ ਨੇ ਸਾਰੇ ਬਿਨਾਂ ਦਾਤਵਾਰ ਕੋਈ ਨਹੀਂ ਇਹ ਇਸ ਗੱਲ ਤੇ ਵਿਜਿੱਦ ਨੇ ਹਲੇ ਵੀ ਆਉਂਦਾ ਕਿ ਪਹਿਲਾ ਵਿਜਿੱਦ ਸੀਗੇ ਬਾਹਰ ਰਹੀਆਂ ਕੰਪਨੀਆਂ ਨਾਲ ਗੜਕਾਵਾ ਵਗੈਰੀਂ ਨੇ ਇਹਨਾਂ ਦੇ ਸੌਦੇ ਹੋਏ ਹੋਏ ਨੇ ਇਹ ਕਿਸੇ ਹੋਰ ਟੰਗਣਾ ਨਾ ਲਿਆਉਣ ਆ ਆ ਇਸ ਗੱਲੋਂ ਡਰਦੇ ਨੇ ਸੀਸੀ ਦੇ ਮਕਸਦ ਨਾਲ ਨਹੀਂ ਕਿਉਂਕਿ ਸੀਸੀ ਸਿੱਤਸੀ ਲੈਂਡਪੋਰਕ ਦੇ ਉੱਤੇ ਜਿਹੜਾ ਕੱਲ ਕੋਵਿਡ ਵਾਇਰਸ ਹੋਈ ਹੈ ਨੀ ਇਹ ਤੋਂ ਸੋਦੀ ਆ ਰਹੀ ਉਹਦੇ ਬਾਰੇ ਆਓ ਵੀ ਚੰਗਾ ਤੁਸੀਂ ਵਧੀਆ ਥੈਂਕ ਯੂ ਤੁਹਾਡਾ ਤੁਸੀਂ ਯਾਦ ਕਰਾਤਾ ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਐ ਉਹ ਸਾਰੀ ਤਾਂ ਤੋਂ ਟੀਵੀ ਤੇ ਹੀ ਬਾਕੇ ਆਉਣ ਲੱਗ ਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਐ ਇੱਕ ਜ਼म्मेवार ਬਲਦਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ ਮਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੇ ਉਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸਬੂਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਐ ਉਹ ਲੈਂਡ ਪੋਲਿਟਿਕ ਪਾਲਿਸੀ ਨੇ ਜੁੜ ਗਈ ਉਹ ਵੀ ਗੱਲ ਕਿ ਇਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾ ਕਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਸੀ ਕਰਾਂਗੇ ਉਹਦੇ ਨੇ ਜੁੜਦੀ ਆ ਇਹ ਸੋ ਤਾਂ ਬਹੁਤ ਹੀ ਜਣੀ ਗੰभीर ਮਾਮਲਾ ਵੀ ਕੁਛ ਕਰਨਾ ਪਵੇ ਜਣੀ ਜੋ ਮਰਜੀ ਧੱਕਾ ਕਰੋ ਪੈਸੇ ਲਓ ਜੋ ਕਰਨਾ ਕਰੋ ਆਪਾਂ ਇਲੈਕਸ਼ਨ ਜਿੱਤਣੀ ਹੈ ਸਤਾਈ ਚ ਸਾਰਾ ਤੋਹਾ ਖਵਾਈ ਆ ਉਹਨਾਂ ਇਥੇ ਉਹਦੇ ਵਿੱਚ ਤਾਂ ਬੜੀ ਅਸੀਸ ਕਰਦੇ ਨਿੰਦਾ ਕਰਦੇ ਆ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਆ ਤੇ ਨੋਟਸ ਲੈਣਾ ਚਾਹੀਦਾ ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਸ ਲੈਣਾ ਚਾਹੀਦਾ ਕਿ ਫਿਰ ਡੀਪੀ ਚੂ ਪਾਰਟੀ ਨੇ ਕਿਹਨੇ ਇਕੱਠੇ ਹੋ ਕੇ ਲਖਸ਼ ਨੂੰ ਚੁੱਕੋ ਜਾਂਗੇ ਕਿ ਨਹੀਂ ਕਿ ਭਈ ਕੱਲ੍ਹ ਸੋਈ ਜਾ ਕੇ ਹੋ ਪਾਇਆ ਇਸ ਮਸਲੇ ਦੇ ਇਕੱਠਿਆਂ ਨੂੰ ਧਿਆਨ ਦੇ ਆਸ ਤੇ ਜੇ ਇਕੱਠੀਆਂ ਹੋ ਕੇ ਜਾਵੜਦ ਹੁੰਦਾ ਤਾਂ ਚੰਗਾ ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੁਪੈ ਵਾਲਿਆਂ ਤਾਂ ਇਕੱਠੀਆਂ-ਕੁਠੀਆਂ ਹੋ ਜਾਂਦੀਆਂ ਪੰਜਾਬ ਵਾਲਗੇ ਨਹੀਂ ਹੁੰਦੀਆਂ ਕਿਥੇ ਥੋੜਾ ਜਿਆਦਾ ਜਾਦੇ ਰੱਖਦੇ ਆ ਚਲੋ ਮੈਂ ਕਹਿੰਦਾ ਇਕੱਠੇ ਹੋ ਕੇ ਜਾਵੜਦ ਤਾਂ ਵੀ ਵਧੀਆ ਨਹੀਂ ਤੇ ਕੱਲੀ-ਕੱਲੀ ਪਾਰਟੀ ਵੀ ਇਹਨੂੰ ਵੀ ਜਾਣਾ ਚਾਹੀਦਾ ਸਾਰਿਆਂ ਨੂੰ ਕੱਲੀ-ਕੱਲੀ ਨੂੰ ਵੀ ਜਾਣਾ ਚਾਹੀਦਾ ਗੁਰਦਾਸ ਖਦੇ ਖਿਲਾਫ ਬਣੇ ਨੇ ਇਕਾਲੀ ਦਲ ਇੱਕ ਬਰਾਬਰ ਖਿਲਾਫ ਵਰਕਰ ਜਿਹੜੇ ਹੈ ਤੇ ਚੁੱਪੀ ਨਹੀਂ ਚਲੇ ਕਿਵੇਂ ਉਹ ਕਵਰ ਆਫ ਕਰੋਗੇ ਬੰਦਾ ਕਿਵੇਂ ਜਾਊਗਾ ਨਹੀਂ ਵਰਕਰ ਕੋਈ ਤੇ ਚੁੱਪੀ ਤੇ ਨਹੀਂ ਹੈਗੇ ਇਕਾਲੀ ਦਲ ਇੱਕੀ ਰਹੂਗਾ ਕਦੇ ਵੀ ਇਕਾਲੀ ਦਲ ਦੋ ਪੰਜਾਬ ਚ ਨਾ ਕਾਮਯਾਬ ਹੋਇਆ ਜਿੱਤਾ ਇੰਨਾ ਪਿਛਲੀ ਹਿਸਟਰੀ ਪੜ ਲਓ ਸਾਰੇ ਇਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਛੋਟੇ ਛੋਟੇ ਕਾਲੀਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਦਾ 99 ਤੋਂ ਲੈ ਕੇ ਚੱਲੀ ਜਾਂਦਾ ਹੋਰਾਂ ਦੇ ਵਿੱਚ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਵਾ ਫਿਰੋਡੇ ਵਾਲਾ ਵੀ ਚੱਲੀ ਜਾਂਦਾ ਹੈ ਉਹਨੂੰ ਅਮਰਪਾਲ ਨੇ ਬਣਾ ਲਿਆ ਕਾਲੀਦਲ ਕਹੇ ਕਿ ਨਹੀਂ ਬਣੇ ਹੋਰ ਵੀ ਹੈਗੇ ਬਣੇ ਨੇ ਇਹ ਵੱਧਦੇ ਰਹਿੰਦੇ ਨੇ ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੋਟੋ ਬਣਦੀ ਬਟੇ ਤਰੀਕੇ ਨੇ ਤੁਹਾਡੇ ਤੁਸੀਂ ਲੱਗ ਪਏ ਨੇ ਦਾਮ ਪੰਦੀ ਉਹਨਾਂ ਨੇ ਪੰਡਾ ਤੋਂ ਸ਼ੁਰੂ ਕਰ ਦਿੱਤੀ ਆ ਤੁਹਾਨੂੰ ਤੁਹਾਨੂੰ ਵੀ ਇਸਾ ਸਾਰਾ ਤੁਹਾਡੇ ਨਹੀਂ ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚੋਂ ਹੀ ਗਏ ਆ ਜੇ ਕਾਂਗਰਸ ਸਾਡਾ ਬਣੂ ਤਾਂ ਕਾਂਗਰਸ ਚ ਜਾਊ ਜੇ ਕਾਲੀ ਦਲ ਬਣੂ ਤਾਂ ਸਾਡੇ ਚ ਰੁਸ ਸੱਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਬਖੋ ਲਾਭ ਮੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਹੈ ਜਿੱਦਾਂ ਸਿਸਟਮ ਹੈ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਹੈ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਨਹੀਂ ਚੋਣ ਨਿਸ਼ਾਨ ਵੀ ਥੋੜਾ ਲੈਣਾ ਬਰਾਬਰ ਦਫ਼ਤਰ ਵੀ ਜਾਇਦਾ ਨੇ ਮੈਂ ਕਹਿ ਦਿੰਦਾ ਸਵੇਰੇ ਮੈਂ ਭਗਵੰਤ ਮਾਲ ਦੀ ਕੁਰਸੀ ਤੇ ਬੈਠਣਾ ਮੈਨੂੰ ਬਹਿਣ ਦੇ ਦੇ ਇੱਕ ਡੈਮੋਕਰੈਟਿਕ ਸਿਸਟਮ ਹੈ ਉਹ ਚੁਣੀ ਹੋਈ ਸਰਕਾਰ ਹੈ 27 ਦਿਨ ਰਹੂਗੀ ਉਸ ਤੋਂ ਬਾਅਦ ਲੋਕ ਫੇਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਦਾ ਤੇ ਕਾਲੀ ਦਲ ਦੇ ਦਫਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲ ਹੈ ਪੂਰੀ ਮжоਰਿਟੀ ਦੇ ਨਾਲ ਕੱਲ ਨੂੰ ਵੋਟਾਂ ਪਹਿਣ ਗਈਆਂ ਜਦੋਂ ਵੀ ਪਹਿਣ ਗਈਆਂ ਉਦੋਂ ਕੋਈ ਜਿੱਤੇ ਜਿਹੜਾ ਮਰਜੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਹੈ ਉਹਦੇ ਆਪ ਉਹ ਜਿਹੜਾ ਇਹ ਹੈਗਾ ਦਫਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੁਧਾਰ ਦੇ ਮਤਾਬਿਕ ਜੇ ਕੋਈ ਪਾਰਟੀ ਦੋ ਫਾਰ ਹੋ ਜੇ ਨਾ ਜਲਦੀ ਜਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਬਰਜ ਜਿਵੇਂ ਸ਼ਹਿਵਸਾਰਾ ਹੋਈ ਸੀ ਬਿਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਨੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪਰਚੀ ਹੈ ਉਹਨਾਂ ਦੀ ਮੁਕਤ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਨੂੰ ਨਾ ਚੋਣ ਸ਼ਾਮ ਦਾ ਕੋਈ ਸਾਥ ਕੋਲ ਸਕਦਾ ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫਤਰ ਕੋਲ ਸਕਦਾ ਕਿਹੜੇ ਕਿਹੜੇ ਉ ਪਿਛਲੇ ਰੇਹ ਹੱਥ ਜੋੜ ਕੇ ਕਿਹਾ ਹੈ ਕਿ ਸਾਰੇ ਵਾਪਸ ਆ ਜਾਈਓ ਆਪਾਂ ਦਿੱਲੀ ਉਪੋਜੀਏ 2027 ਦੇ ਸਰਕਾਰ ਬਣ ਗਈ ਕਿ 2027 ਦੀ ਸਰਕਾਰ ਬਣਾਉਣ ਲਈ ਕੋਈ ਅਪਰੋਚ ਕਰ ਰਹੇ ਹੋ ਤੁਹਾਨੂੰ ਤੱਕ ਵੀ ਦੁਬਾਰੇ ਆਪਾਂ ਤੁਸੀਂ ਕਿਉਂਕਿ ਤੁਹਾਡੇ ਚ ਗਏ ਤਾਂ ਉਹਦਾ ਫੜੀ ਹੋਣੇ ਗਏ ਹੈ ਕਹਿੰਦਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਸਰਕਾਰ ਤਾਂ ਸਾਡੀ ਲੋਕਾਂ ਨੇ ਬਣਾਉਣੀ ਹੈ ਲੋਕ ਬਣਾ ਦੇਣਗੇ ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ ਤੁਹਾਨੂੰ ਦੱਸ ਦਈਏ ਗੱਲ ਅਸੀਂ ਪੰਜਾਬ ਨੂੰ ਤਖੜਾ ਵੇਖਣਾ ਚਾਹੁੰਦੇ ਹਾਂ ਅਸੀਂ ਕਾਲੀ ਦਲ ਨੂੰ ਤਖੜਾ ਵੇਖਣਾ ਚਾਹੁੰਦੇ ਹਾਂ ਉਸ ਖਾਤਰ ਅਸੀਂ ਹਰਥਾਂ ਜਾਣ ਨੂੰ ਤਿਆਰ ਆ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ ਜਿਉਂਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਮਾਫੀ ਦੀ ਗੱਲ ਆ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕੱਲ ਤੱਕ ਸਾਹਬ ਤੇ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਲਤ ਕੀਤੇ ਵੀ ਨਹੀਂ ਸੀ ਉਹਨਾਂ ਦੇ ਵੀ ਮੰਗ ਲਈ ਉਹ ਤਾਂ ਨੇ ਜਾ ਕੇ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਹਿ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਐ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਿ ਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰੁੱਸਣਾ ਸੀਗਾ ਤਾਂ ਆ ਜਾ ਤਾ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਉਸਤੇ ਕਰੀਤੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ ਚਲੋ ਯਾਰ ਜੇ ਕੋਈ ਮੇਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਐ ਗਵਾਂਢੀਆਂ ਦੇ ਪੈ ਜਾਂਦੇ ਐ ਭਰਾਵਾਂ ਦੇ ਪੈ ਜਾਂਦੇ ਐ ਸ੍ਰੀਕੇ ਜੀ ਪੈ ਜਾਂਦੇ ਐ ਜਦੋਂ ਇੱਕ ਦਿਨ ਆ ਕੇ ਮਾਫੀ ਮੰਗ ਲੈਂਦੀ ਐ ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਬੁੱਕ ਗਿਆ ਕੰਮ ਹੁਣ ਮਾਫੀ ਮੰਗੇਗੀ ਦੁਗਾਂ ਇਹਦਾ ਜਿਹੜੀ ਇਹ ਲੜਾਈ ਹੈ ਇਹਦਾ ਨਾ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਵੇਂ ਟੌੜਾ ਸਾਹਾ ਹਟੋਗੇ ਸੀ ਸਾਥੋਂ 2002 ਚ ਉਦੋਂ ਸਾਡਾ ਨੁਕਸਾਨ ਹੋ ਗਿਆ 12 ਤਰ੍ਹਾਂ ਸੀਟਾਂ ਉਹਨਾਂ ਕਰਕੇ ਸੀ ਹਰਗੇ 8 ਸੀਟਾਂ ਤੇ ਸਾਡੀ ਸਰਕਾਰ ਰਹੇਗੀ ਸੀ ਬੰਡ ਬੰਡੀ ਸੋ ਉਹ ਸਾਡਾ ਥੋੜਾ ਬਹੁਤ ਤਾਂ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਮਾ ਗਿਆ ਲੈ ਸੋਚਾਂਗੇ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਨੂੰ ਜਿਹਨੇ ਬਹੁਤ ਨਕਸਾਰ ਕੀਤਾ ਹੁਣ ਤਾਂ ਪੰਜਾਬ ਦਾ ਉਹਨੂੰ ਤਕੜਾ ਕਰਨਾ ਚਾਹੁੰਦੇ ਨੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਖਾਰੀ ਦਲ ਜਿਹੋ ਪੰਜਾਬ ਦਾ ਭਲਾ ਚਾਹੁੰਦੇ ਆ ਪੰਜਾਬ ਦਾ ਭਲਾ ਚਾਹੁੰਦੇ ਫਿਰ ਆਓ ਬੈਠ ਕੇ ਕਿਹੜਾ ਮਸਲਾ ਲੱਗਦਾ ਕਾਂਗਰਸ ਦੀ ਕੀ ਆਪੇ ਹੀ ਹੋ ਜੂਗੀ ਆਪੇ ਹੀ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਜੇ ਉਹ ਬੋਟਾ ਸੀ ਵੜਵਾਗੇ ਤੇ ਫਿਰ ਬੰਦ ਕਿਵੇਂ ਹੋਊਗੇ ਤੁਸੀਂ ਵੀ ਸਿਆਰੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿਹਦੀ ਮਦ ਹੋਊਗੀ ਕਿ ਜਿੱਧਰ ਵੀ ਹੈਗੀ ਹੈ ਤੇ ਜਿੱਧਰ ਕਿਹੜੀ ਜਿਹੜੀ ਵੀ ਉਧਰ ਰਾਜ ਕਰਦੇ ਨਹੀਂ ਉਹ ਇਹ ਇਹ ਤਾਂ ਇੱਕ ਵਾਰ ਹੀ ਆਏ ਸੀ ਇੱਕ ਵਾਰੀ ਬੱਸ ਇਹ ਨਹੀਂ ਆਉਣੀ ਜਦੋਂ 99 ਚ ਬਾਹਰ ਆ ਗਈ ਬੜਚਾਈ ਸੀ ਨਾ ਮੁੜਕੇ ਨਹੀਂ ਆਇਆ ਇਹ ਇਹੇ ਹਾਲ ਇੰਦਾ ਦਾ ਇਹ ਨਹੀਂ ਆਉਣੀ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹਾ ਹੌਮੇ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੀ ਕੋਈ ਮਸਲਾ ਤਾਂ ਆ ਜਾਓ ਅਸੀਂ ਹੱਲ ਕਰਨ ਦੇ ਤਿਆਰ ਹਾਂ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜੇੜੀ ਥੋੜੀ ਜਾਇਜ਼ ਗੱਲ ਆ ਬੰਨਾਂਗੇ ਤੁਹਾਨੂੰ ਇਜਤਿਮਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤੱਕ ਦੇਹਟ ਔਰ ਕਿੰਨੇ ਵਾਰ ਕਿ ਦੇਵੇ ਕੋਈ ਕਹਿੰਦਾ ਸਾਰੇ ਕਿ ਤੁਸੀਂ ਵੀ ਕਹਿ ਰਹੇ ਹੋ ਉਹ ਕਾਲੀ ਗੱਲ ਵੀ ਕਹਿੰਦਾ ਇਕੱਤੀ ਕੌਂਗਰਸੀਆਂ ਨੇ ਬਿਆਨ ਵੀ ਪਿਛਲੇ ਸਮੇਂ 'ਚ ਆਇਆ ਹੈ ਵੀ ਪੰਜਾਬ ਨੂੰ ਕਾਲੀ ਦਲ ਨੂੰ ਜੌਦਾ ਰਖਣਾ ਬਹੁਤ ਜ਼ਰੂਰੀ ਹੈ ਇਸ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਬਦਈ ਪਾਰਟੀ ਕਾਲੀਦਾ ਦਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਕੁਰਬਾਨੀਆਂ ਪਰ ਇਤਿਹਾਸ ਹੈ ਵੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਪਰ ਹੈ ਜਿਹਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਮੁਗਲਾਂ ਵਾਲੇ ਲੈ ਲਓ ਚਾਹੇ ਅੰਗਰੇਜ਼ਾਂ ਵਾਲੇ ਲੈ ਲਓ ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਵਟਵਾਰੇ ਚ ਮਾਰਿਆ ਗਿਆ ਸੀ ਕੋਰੋਨਾ ਆਰਬਾਂ ਦੀ ਚਾਹਤ ਆਪਣੀ ਉੱਧਰ ਰਹਿ ਗਈ ਸਾਰੇ ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਵਦਾ ਰਹੋ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਐ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ ਚ ਕੋਈ ਰੌਲਾ ਪੈਂਦਾ ਜੇ ਚਾਰ ਬੰਦੇ ਵਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਦੇਈ ਸੀ ਜੀ ਖਾਲਸਾ ਜੀ ਗਏ ਐ ਜਮੀ ਪਾਈ ਜੀ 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 ਕੀ ਜੇਲ ਦੇ ਤੁਸੀਂ ਬਣਾਏ ਕੀਆ ਜਾ ਰਿਹਾ ਹੈ ਕਿ ਅਖੰਡ ਨੂੰ ਬਣਾ ਕੇ ਕੱਢ ਕੇ ਥੋੜਾ ਜਿਹਾ ਐਕਸਪਲੈਨ ਕਰਕੇ ਦੇਖੋ ਕਾਲੀਦਾਨ ਚ ਤਾਂ ਉਹ ਹੈ ਹੀ ਨਹੀਂ ਸੀਗਾ ਕਾਲੀਦਾਨ ਦਾ ਝਟਕਾ ਤਾਂ ਲੱਗੇ ਨਾ ਜੇ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਕਿੰਨੀ ਪਾਰਟੀ ਆਪਣੇ ਨੂੰ ਮੈਨੂੰ ਲੱਗਦਾ ਵੀ ਉਹ ਤਾਂ ਬੈ ਤਾਂ ਪਤਾ ਵੀ ਕਿਹੜੀ ਕਿਹੜੀ ਚੁੜ ਜਾਂਦਾ ਕਦੋਂ ਆ ਜਾਂਦਾ ਕਦੋਂ ਹੋ ਜਾਂਦਾ ਉਹ ਆ ਕਾਲੀਵੈਲ ਚ ਵੀ ਐਮਪੀ ਬਣਿਆ ਉਹ ਆਪ ਚ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਹੁਣ ਤਾਂ ਬੀਜਪੀ ਚੋਂ ਗਿਆ ਬੇਰ ਹੋਰ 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 ਬੀਜਪੀ ਚੋਂ ਗਿਆ ਤਾਜਾ ਬੀਜਪੀ ਚੋਂ ਗਿਆ ਮੇਰਾ ਮਤਲਬ ਗਿਣਤੀ ਨਹੀਂ ਪੰਜ ਛੀ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਹੀ ਬਦਲ ਹਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹਦੇ ਬੰਦੇ ਸਵੰਢਣੇ ਹੋਣ ਸਭ ਤੋਂ ਜਿਹੇ ਇਹਦੇ ਬੰਦੇ ਲੈ ਕੇ ਚੱਲਣਗੇ ਫਿਰ ਤੇ ਚਿੱਲੇ ਹੀ ਪਿਆ ਕਰੀਦਾ ਇੱਕਦਮ ਗੱਲ ਹੋ ਗਈ ਜੰਦੀ ਕਿ ਬੀਜਪੀ ਦੇ ਨਾਲ ਸਹਿਯੋਗ ਕਰ ਰਿਹਾ ਕੋਈ ਨਾ ਉਮੀਦ ਦੋਸਤ ਸਭ ਦੇ ਉੱਤੇ ਤਾਂ ਦੋਨੇ ਪਾਰਟੀਆਂ ਨੇ ਕਰਨਾ ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਵੀ ਹੋਣਾ ਹੈ ਨਹੀਂ ਹੋਣਾ ਉਹਨਾਂ ਨੇ ਕਰਨਾ ਹੈ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ ਨਹੀਂ ਸੁਣਉਂਦਾ ਗੱਲ ਬਰੀ ਚੰਗਾ ਸਤਾਰਨ ਰੱਖਦੇ ਹੋ ਕਿ ਤੂੰ ਚੌੜਿਆ ਵੀ ਤੇ ਤੁਝੇ ਮੈਂ ਉਹੀ ਗੱਲ ਤੇ ਆਉਂਦਾ ਸੀ ਤੂੰ ਕਾਹਲੀ ਕਿਉਂ ਕਰਦੇ ਥੋੜੇ ਬੋ ਉਹ ਉਹ ਉਹਨਾਂ ਨੇ ਕਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਛਾਹ ਜੀ ਉਹ ਦੋ ਬੰਦਾ ਦੀ ਗੱਲ ਚੱਲਣੀ ਹੈ ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਬੱਤ ਪੇੜਦੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ ਅਸੀਂ ਪਹਿਲਾਂ ਵੀ ਬਹੁਤ ਕੱਠਿਆਂ ਨੇ ਰਾਜ ਕੀਤਾ 67 ਚ ਅਸੀਂ ਕੱਠਿਆਂ ਨੇ ਰਾਜ ਕੀਤਾ 77 ਚ ਅਸੀਂ ਕੱਠਿਆਂ ਨੇ ਰਾਜ ਕੀਤਾ 97 ਚ ਕੀਤਾ 7 ਚ ਕੀਤਾ 12 ਚ ਕੀਤਾ ਵਧੀਆ ਰਾਜ ਚੱਲਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਕਾਲੀਦਾਸ ਦੀ ਗਵਰਨਮੈਂਟ ਮਿਲੀ ਮਿਲੇ ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰਿਆਂ ਪਤਾ ਹੀ ਹੈ ਸਰ ਨੂੰ ਸੈਂਟਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ-ਹੌਲੀ ਆਪਣੇ ਕੋਲੇ ਲੈ ਗਈਆਂ ਚਾਹੇ ਕਿਸੇ ਦਾ ਚਾਹੇ ਪਹਿਲਾ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ ਕੁਝ ਹੋਣੇ ਵੀ ਲੈ ਹੁਣ ਵਾਲੇ ਵੀ ਲੈ ਗਏ ਸਾਰਿਆਂ ਅੱਜ ਹੈਲਥ ਡਿਪਾਰਟਮੈਂਟ ਹੈ ਐਜੂਕੇਸ਼ਨ ਹੈ ਰੂਰਲ ਡਵੈਲਪਮੈਂਟ ਸੇ ਸ਼ੈਰਲ ਅਰਬਨ ਡਵੈਲਪਮੈਂਟ ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ ਵਿੱਚ ਹੀ ਸੇ ਰੱਖੀ ਬੈਠੇ ਨੇ ਇੰਨੇ ਪਾਉਂ ਪਾਓ ਇੰਨਾ ਛੋਟੂ ਮਲੂ ਇੰਨੇ ਪਾਓ ਇੰਨਾ ਥੋਨੂ ਮਲੂ ਉਹ ਸਾਰੀਆਂ ਹੀ ਪਾਵਰਾਂ ਜਿਆਦਾ ਉਹਨਾਂ ਕੋਲੇ ਆ ਉਹਨਾਂ ਇੱਕ ਇਸ ਟਿੱਟਾ ਨੂੰ ਕੱਲੀਆਂ ਨੂੰ ਚੱਲ ਜੂਗਾ ਸੈਕਟਰ ਦੀ ਗਮ ਪਾਰਟੀ ਕਰੇ ਛੱਡਿਆ ਹੀ ਨਹੀਂ ਹੈਗਾ ਹਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਬੜਕਿਤਾ ਜਿਹ ਹੈਗਾ ਫਾਇਦਾ ਸਾਡੇ ਕੋਲ ਉਹਨਾਂ ਨਾਲ ਜਿਆਦਾ ਮਤਭੇਦ ਵੀ ਹੈ ਨਹੀਂ ਇਹ ਜਿਹੇ ਨਿੱਕੇ ਮੋਟੇ ਮਤਭੇਦ ਆ ਉਹ ਠੀਕ ਹੋ ਜਾਣਗੇ ਗੱਲ ਮੇਰੀ ਨਹੀਂ ਗੱਲ ਤੁਸੀਂ ਭਾਜਪਾ ਉੱਤੋਂ ਸਾਰੇ ਬੋਲ ਤੁਸੀਂ ਇਕੱਲੇ ਭਾਜਪਾ ਦੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਤੇ ਵਿਹੂ ਘੁਮ ਕਰਦੇ ਤੁਸੀਂ ਜਿਹਨੂੰ ਮਰਜ਼ੀ ਉਹ ਕਹਿਣਗੇ ਹੋਣਾ ਚਾਹੀਦਾ ਜਰ ਫਾਇਦਾ ਫਿਰ ਅਸੀਂ ਜਿੱਤ ਜਾਗੇ ਜੇ ਕੱਲੇ ਨਹੀਂ ਸੀ ਜੇ ਉਹ ਵੀ ਕਹਿ ਇਹਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲੋ ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ ਕੱਲੇ-ਕੱਲੇ ਨੂੰ ਕਰ ਲਓ ਜਿਹਨੂੰ ਮਰਜ਼ੀ ਇਹ ਵੀ ਕਹਿਣਗੇ ਹੋ ਜੇ ਜਿੰਨੇ ਮਰਜ਼ੀ ਹੋਣ ਚ ਫਾਇਦਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ ਆ ਐਸੋੜੇ ਕਿਤੇ ਗੱਲ ਕਰ ਲੋ ਕਿਸਾਨ ਸਭ ਤੋਂ ਵੱਧ ਉਸੇ ਭਾਜਪਾ ਦੇ ਕਿਸਾਨ ਵੀ ਹੁਣ ਕਹਿੰਦੇ ਆ ਜੇ ਸਮਝੌਤਾ ਕਰ ਲੋ ਆਪਾਂ ਜਿੱਤੇ ਹੀ ਪਏ ਆ ਵਪਾਰੀ ਮਜ਼ਦੂਰ ਕਿਸਾਨ ਦੁਕਾਨ ਸਾਰੇ ਲੋਕ ਕਹਿੰਦੇ ਹੁਣ ਇਸ ਵੇਲੇ ਸਮਝੌਤਾ ਕਰੋ ਇਹ ਫਾਇਦਾ ਇਹਨਾਂ ਨੂੰ ਮਗਰੋਂ ਲਾਓ ਸਾਰਿਆਂ ਨੂੰ ਕਾਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ ਆਪ ਨਹੀਂ ਹੋਣੀ ਚਾਹੀਦੀ ਅਸੀਂ ਦੇਖ ਲਿਆ ਜਿੰਨੇ ਕੰਮ ਹੋਇਆ ਕਾਲੀ ਦਲ ਦੇ ਰਾਜ ਚ ਹੋਇਆ ਜਿੰਨੀ ਡਿਵੈਲਪਮੈਂਟ ਹੋਈ ਹੈ ਕਾਲੀ ਦਲ ਦੇ ਰਾਜ ਚ ਹੋਇਆ ਜਿੰਨੀਆਂ ਸੁਖ-ਸੁਹੂਤਾ ਮਿਲੀਆਂ ਕਾਲੀ ਦਲ ਦੇ ਰਾਜ ਚ ਮਿਲੀਆਂ ਨੇ ਸੋ ਲੋਕੀ ਚਾਹੁੰਦੇ ਨੇ ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ ਜਿਹੜੀ ਗੱਲ ਲੋਕ ਚਾਹੁੰਦੇ ਹੁੰਦੇ ਹਨ ਨਾ ਉਹ ਗੱਲ ਖੀਰ ਕਰਨੀ ਪੈਂਦੀ ਹੈ ਪ੍ਰਧਾਨ ਜੀ ਨੂੰ ਦੱਸਿਆ ਤੁਸੀਂ ਵੀ ਲੋਕ ਵੀ ਚਾਹੁੰਦੇ ਪ੍ਰਧਾਨ ਜੀ ਪ੍ਰਧਾਨ ਜੀ ਬ ਇਹ ਜੇ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ ਜਿੱਨਾਂ ਚਿਰ ਕੋਈ ਗੱਲ ਸਿਰੇ ਨਾ ਚੜ ਜੇ ਉਹਨਾਂ ਚਿਰ ਬੋਲਣਾ ਨਹੀਂ ਹੁੰਦਾ ਬੋਲਣ ਚ ਕੋਈ ਫਾਇਦਾ ਨਹੀਂ ਹੁੰਦਾ ਅਸੀਂ ਮਾਰਾ ਮੋਟਾ ਬੋਲ ਸਕਦੇ ਆ ਜਿਹੜੀ ਲੋਕਾਂ ਦੀ ਗੱਲ ਲੋਕਾਂ ਦੀ ਗੱਲ ਅਸੀਂ ਉਹਨਾਂ ਨੂੰ ਵੀ ਦੱਸੀ ਹੈ ਕਿ ਪਰਮਪਚੌਂਦੀ ਹੈ ਸਾਰੀ ਤੇ ਸਾਡੇ ਨਾਲ ਤਾਂ ਉਹਨਾਂ ਨੂੰ ਵੱਧ ਬੰਦੇ ਮਿਲਦੇ ਸਾਡੇ ਨਾਲ ਤਾਂ ਉਹਨਾਂ ਨੂੰ ਕਿਤੇ ਜ਼ਿਆਦਾ ਮਿਲਦੇ ਤਾਂ ਉਹਨੂੰ ਸਾਰੇ ਪੰਜਾਬ ਦੇ ਮਿਲਦੇ ਆ ਸਾਨੂੰ ਚਲੋ ਪੰਜ ਚਾਰ ਜ਼ਿਲ੍ਹਿਆਂ ਦੇ ਨਾਲੋਂ ਫੇਰ ਜਾ ਕੇ ਜਿਹੜੇ ਅਫੈਕਟਡ ਫੈਮਿਲੀਆਂ ਸੀ ਉਹਦੇ ਨਾਲੇ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਤੋਂ ਸਾਰੀ ਗੱਲ ਪੁੱਛੀ ਫੇਰ ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੀ ਧਰਨਾ ਦਿੱਤਾ ਪਲਾਂਟਾ ਦਾ ਦਫ਼ਤਰ ਬੰਦ ਫਿਰ ਅਸੀਂ ਲੁਧਿਆਣੀ ਬੀਸੀ ਦਾ ਦਫ਼ਤਰ ਬੰਦ ਕਰਨਾ ਦਿੱਤਾ ਫਿਰ ਮੁਹਾਲੀ ਧਰਨਾ ਦਿੱਤਾ ਫਿਰ ਵਟਿੰਡੇ ਦਿੱਤਾ ਔਰ ਜਿਸ ਵੇਲੇ ਪਕਿਆਲੇ ਧਰਨਾ ਚੱਲ ਰਿਹਾ ਸੀ ਉਹ